ਆਹ ਦੇਖੋ ਮਿੱਤਰੋ, ਜਹਾਜ਼ ਇੱਥੇ ਹੀ ਘੁੰਮੀ ਜਾਂਦਾ। ਖਾਸੇ ਗੋਲ ਘੇਰੇ ਬਣਾ ਦੇ ਇਹਨਾਂ ਨੇ। ਆਹ ਦੇਖੋ, ਤਿੰਨ ਚਾਰ ਫੇਰੇ ਆ ਇੱਥੇ। ਦੇਖੋ। ਦੇਖੋ। ਦੇਖੋ, ਐਂ ਗੋਲੇ ਬਣਾਈ ਜਾਂਦੇ ਆ ਇੱਥੇ। ਧੂੰਆਂ ਹੀ ਧੂੰਆਂ ਕਰਤਾ। ਇੱਧਰ ਵੀ ਬਣਾ ਰਿਹਾ ਦਾ। ਇੱਧਰ ਆ ਦੇਖੋ। ਆ ਦੇਖੋ। ਆ ਦੇਖੋ। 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 ਓਏ ਆ ਫਿਰਦਾ ਇੱਕ, ਦੋ ਫਿਰਦੇ ਨੇ ਇੱਧਰ। ਆ ਦੇਖੋ ਇਹ। ਉਹ ਧੂੰਆਂ ਦੇਖੋ ਕਿੰਨਾ ਸਾਫ਼ ਦਿਖ ਰਿਹਾ ਫੋਨ 'ਚ, ਸਾਡੇ ਵਾਲੇ 'ਚ। ਆ ਦੇਖ, ਇਹ ਆ ਦੇਖ, ਕਿੰਨਾ ਕੋਲੋਂ ਦੀਂਹਦਾ ਐਨ ਸਾਫ਼। ਐ ਲੱਗਦਾ ਹੱਡੀਆਂ ਬਣਾਈਆਂ ਹੁੰਦੀਆਂ ਨੇ ਇੱਥੇ। ਉਹਦੇ ਉੱਤੇ ਇੱਕ ਉਹ ਫਿਰਦਾ ਸਾਹਮਣੇ, ਉਹ ਦੇਖ। ਦੇਖੋ। ਤੇਲ ਮੁੱਕ।
ਰਾਹ ਰੂਹ ਭੁੱਲ ਗਏ ਹਨਾ ਬੀਬੀ ਇਹ।
ਆ ਦੇਖ, ਹੁਣ ਉੱਥੇ ਹੀ ਫੇਰ ਜਾ ਰਿਹਾ।
ਐ ਨਾ ਤੇਲ ਤੂਲ ਮੁੱਕ ਗਏ, ਰਾਹ ਰੂਹ ਭੁੱਲ ਗਏ ਨਾ, ਉਹ ਕਨੈਕਸ਼ਨ ਬੰਦ ਹੋ ਗਏ ਤਾਂ ਇਹ ਇਕੱਠੇ ਘੁੰਮ ਰਹੇ ਆ।
ਉਹ ਦੇਖ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਲੱਗੇ ਆ ਆਪਾਂ ਗੁਲਗੁਲੇ ਕਚੌਰੀਆਂ ਬਣਾਉਣ, ਕਿਉਂਕਿ ਕੱਲ੍ਹ ਨੂੰ ਆਪਾਂ ਨੇ ਮੱਥਾ ਟੇਕਣਾ, ਇਸ ਲਈ ਹੁਣ ਬਣਾਵਾਂਗੇ ਸ਼ਾਮ ਨੂੰ। ਮੈਂ ਆਪਦਾ ਕੰਮ ਕਾਰ ਸਾਰਾ ਡੰਗਰਾਂ ਦਾ ਨਿਬੇੜ ਆਂਦਾ ਤੇ ਹੁਣ ਤਿਆਰੀ ਕਰੀ ਪਈ ਹੈ ਮੇਰੀ, ਬਣਾਉਂਦੇ ਆ। ਉਧਰ ਗੁਲਗੁਲੇ ਵਾਲਾ ਆਟਾ ਗੁੰਨ ਕੇ ਰੱਖਿਆ ਹੋਇਆ ਤੇ ਆਪਾਂ ਕਚੌਰੀਆਂ ਲਈ ਵੀ ਗੁੰਨ ਲਿਆ। ਇੱਥੇ ਆਲੂਆਂ ਦੇ ਵਿੱਚ ਨੂਣ ਮਿਰਚ ਰਲਾ ਰਹੇ ਹਾਂ। ਇਹਦੇ ਵਿੱਚ ਪਾਵਾਂਗੇ ਹਰੀ ਮਿਰਚ। ਆਲੂ ਉਬਾਲ ਕੇ ਰੱਖੇ ਹੋਏ ਪਏ ਨੇ, ਠੰਡੇ ਹੋਏ ਹੋਏ ਨੇ ਇਹ। ਨੂਣ ਥੋੜ੍ਹਾ ਜਿਹਾ ਆਟੇ 'ਚ ਵੀ ਪਾਤਾ ਸੀਗਾ ਮੈਂ। ਇਹਦੇ ਵਿੱਚ 2 ਕੁ ਚਮਚੀ ਪਾਵਾਂਗੇ, ਹਲਦੀ ਪਾਵਾਂਗੇ ਥੋੜ੍ਹੀ ਜਿਹੀ ਤੇ ਪੀਸਿਆ ਹੋਇਆ ਮਸਾਲਾ। ਬਸ ਇਹੀ ਚੀਜ਼ਾਂ ਪਾਵਾਂਗੇ, ਪਿਆਜ਼ ਨਹੀਂ ਪਾਉਂਦੇ ਹੈਗੇ ਆਪਾਂ।
ਚਲੋ ਜੀ, ਆਪਾਂ ਰਲਾ ਰਹੇ ਤੇ ਬਾਹਰ ਆਪਣਾ ਕੜਾਹੀ ਦੇ ਵਿੱਚ ਤੇਲ ਕਾੜਨ ਵਾਸਤੇ ਰੱਖਿਆ ਹੋਇਆ। ਫਿਰ ਤੁਹਾਨੂੰ ਚੁੱਲ੍ਹੇ ਉੱਥੇ ਕੜਾਹੀ ਕੋਲ ਜਾ ਕੇ ਮਿਲਦੇ ਆ। ਲਓ ਜੀ, ਆਪਣਾ ਤੇਲ ਹੋ ਗਿਆ ਗਰਮ ਤੇ ਆਪਾਂ ਲੱਗੇ ਹੁਣ ਗੁਲਗੁਲੇ ਕੱਢਣ। ਪਹਿਲਾਂ ਚੈੱਕ ਕਰ ਲਈਏ ਥੋੜ੍ਹਾ ਜਿਹਾ।
ਸਵੇਰ ਦੇ ਗਈ ਜਾਂਦੇ 5 ਵਜੇ, 5 ਵਜੇ।
ਹਲੇ ਗਏ ਨਹੀਂ।
ਲੇਟ ਹੀ ਹੋ ਗਏ।
ਹਾਂ, ਉਹ ਕਹੀ ਚ ਗੱਲਾਂ ਕਰਦੇ ਫਿਰਦਾ ਫੋਨ ਤੇ। ਓ ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ। ਪਤਾ ਕੀ ਗੱਲ ਹੈ, ਮੈਂ ਕਦੀ ਕਰਦੀ ਸੀ ਵੀ ਸਾਜਰੇ ਲੱਗਣਾ, ਸਾਜਰੇ ਲੱਗਣਾ, ਪਰ ਮੈਂ ਇਸਨੇ ਬਹੁਤ ਤੰਗ ਕਰਿਆ, ਬਹੁਤ ਔਖੀ ਖੜੀ ਅੱਜ।
ਮੰਮੀ, ਮੰਮੀ, ਮੇਰੇ ਕੱਪੜੇ।
ਕੱਪੜੇ ਥੱਲੇ ਥੱਲੇ ਲਮਕਦੇ, ਜਾ ਕੇ ਪਾ ਲਾ। ਜਸਕਰਨ ਨਹਾ ਕੇ ਆਇਆ, ਮੋਟਰ ਚੱਲਦੀ ਆ। ਜਿੱਦਾਂ ਕਾਹਲੀ ਹੋਵੇ ਨਾ ਵੀ ਛੇਤੀ ਕੰਮ ਨਿਬੇੜਨਾ, ਉਦੋਂ ਡੰਗਰ ਔਖਾ ਕਰ ਲੈਂਦੇ ਨੇ। ਮੈਂ ਸਿਰ ਖੜਨ ਚ ਆਈ ਖੜੀ। ਵਾਹਿਗੁਰੂ ਸੱਚੇ ਪਾਤਸ਼ਾਹ। ਗੁਲਗੁਲੇ ਆਪਾਂ ਵੱਧ ਲਾਵਾਂਗੇ ਕਿਉਂਕਿ ਗੁਲਗੁਲੇ ਸਾਡੇ ਬੱਚਿਆਂ ਨੂੰ ਬਹੁਤ ਸਵਾਦ ਲੱਗਦੇ ਨੇ। ਜਸਕਰਨ ਦੇ ਤਾਂ ਬਾਹਲੇ ਫੇਵਰਟ ਨੇ, ਕਿਉਂਕਿ ਮੱਥਾ ਵੀ ਟੇਕਣਾ, ਫਿਰ ਉੱਥੇ ਵੀ ਲੱਗ ਜਾਂਦੇ ਨੇ। ਬਾਕੀ ਘਰੇ ਖਾਣ ਵਾਸਤੇ ਬਣਾਵਾਂਗੇ।
ਪਹਿਲਾਂ ਮੰਮੀ, ਮੈਂ ਪਤਾ ਕੀ ਕਹਿੰਦਾ ਹੁੰਦੇ ਕੱਪੜਿਆਂ ਨੂੰ? ਹੈ ਹੈ ਮੰਮੀ?
ਕੱਪੜੇ ਕੱਪੜੇ
ਪਕੜੇ
ਹਾਂ, ਕੱਪੜੇ।
ਦੇ ਦੇ। ਹਾਂ ਮੰਮੀ।
ਜੋਧ ਨੂੰ ਪੁੱਛਦਾ ਵੀ ਲੈ ਕੇ ਆਉਣੇ ਆ ਦਾਲਾਂ।
ਮੰਮੀ, ਦਾਲ ਲਿਆਂਦੀ ਆ ਤੁਸੀਂ?
ਮੈਂ ਵੀ
20 ਦੀਆਂ।
ਵੀ ਖੁੱਲੀਆਂ ਪਾ ਦਿੰਦਾ ਉਹ 20 30 ਰੁਪਏ ਦੀਆਂ।
ਕੁੱਤੇ ਕੁੱਤੇ ਕੁੱਤੇ।
ਆ ਮੇਰੇ ਮੂਸੇ ਵਾਲੀ ਸ਼ਰਟ ਪਾਈ ਸੀ।
ਹੂੰ।
ਬੋਫਰ ਨੇ ਚਾਰ ਮੂਸੇ ਵਾਲੇ।
ਆ ਗੁਲ ਗੁਲ।
ਲਓ ਜੀ, ਆਪਣੇ ਇੱਕ ਫੂਲ ਪੱਕ ਗਿਆ, ਆਪਾਂ ਕੱਢ ਦਈਏ।
ਚੱਪਲਾਂ ਖੋਲ ਕੇ ਨਾ।
ਮੱਥਾ ਟੇਕਣਾ
ਇੱਕ ਨੂੰ ਦੇਣੀ।
ਨਹੀਂ ਜਾਣਾ ਤੇ ਸੱਚ ਇਹ ਚੱਕਰੀ ਥੋੜ੍ਹਾ ਹੈ।
ਚੱਕਰੀ ਨਹੀਂ। ਇਹ ਚੱਕਰੀ ਕਦ ਹੋਊਗੀ?
ਉਹ ਤਾਂ ਅੱਗੇ ਜਾ ਕੇ ਹੁੰਦੀ ਆ।
ਇਹ ਮੰਮਾ, ਘਰ ਟਿਕਣਾ ਸਵੇਰੇ ਇੰਨੇ ਕਿੰਨੇ ਖਾਤਰ।
ਉਹ ਧਾਰਾਂ ਚੋਣੀ ਜਾਂ ਤੂੰ ਉਠਾ ਧਾਰਾਂ ਚੋ ਕੇ ਜਾਊਂਗੀ ਤਾਂ। ਮੇਰਾ ਸਿਰ ਬਹੁਤ ਦੁਖ ਰਿਹਾ, ਦਰਦ ਹੋ ਰਿਹਾ ਸਿਰ 'ਚ, ਪਤਾ ਨਹੀਂ ਕਾਹਤੇ, ਸਮਝ ਨਹੀਂ ਆਉਂਦੀ ਕਿਉਂ ਦੁਖ ਰਿਹਾ, ਅਚਾਨਕ ਹੀ ਦੁਖਣ ਲੱਗ ਗਿਆ।
ਆਪਾਂ ਨੇ ਇਹਨਾਂ ਵਿੱਚ ਜਮੈਣ ਪਾਈ ਹੈ, ਵਧੀਆ ਲੱਗਦੇ ਜਮੈਣ। ਹੋਰ ਕੁਝ ਨਹੀਂ ਪਾਇਆ ਹੈਗਾ ਇਹਨਾਂ ਨੂੰ ਫੁੱਲਣ ਵਾਸਤੇ, ਨਾ ਮਿੱਠਾ ਸੋਡਾ ਨਾ ਕੁਛ, ਸ਼ੱਕਰ ਵਾਲੇ ਨੇ ਬਸ। ਕਈ ਹਨਾ ਥੋੜ੍ਹਾ ਮਿੱਠਾ ਸੋਡਾ ਪਾ ਲੈਂਦੇ ਨੇ ਜਾਂ ਬੇਕਿੰਗ ਪਾਊਡਰ, ਆਪਾਂ ਨੇ ਕੁਛ ਨਹੀਂ ਪਾਇਆ ਹੈਗਾ ਇਹਦੇ ਵਿੱਚ, ਸਿਰਫ ਸ਼ੱਕਰ ਹੀ ਪਾਈ ਹੈ ਬਸ, ਇੱਕ ਜਮੈਣ ਪਾਈ।
ਮੰਮਾ ਮੰਮਾ ਮੰਮਾ।
ਕਈ ਲੋਕ ਜਦੇ ਬਣਾ ਕੇ ਮੱਥਾ ਟੇਕਦੇ ਨੇ, ਪਰ ਆਪਾਂ ਇੱਕ ਦਿਨ ਪਹਿਲਾਂ ਬਣਾਉਂਦੇ ਹਾਂ ਸ਼ਾਮ ਨੂੰ, ਤੇ ਕਿਉਂਕਿ ਤਾਜ਼ੇ ਤਾਜ਼ੇ ਬਣਾ ਕੇ ਟੇਕਦੇ ਨੇ, ਪਰ ਆਪਣੇ ਨੀਗਾ, ਆਪਾਂ ਦੂਸਰੇ ਦਿਨ ਟੇਕਦੇ ਹਾਂ ਸਵੇਰੇ ਸਾਜਰੇ ਮੱਥਾ।
5 ਵਜੇ ਉੱਠਣਾ।
ਸਵੇਰੇ ਜਾਵਾਂਗੇ ਸਾਜਰੇ ਮੱਥਾ ਟੇਕਣਾ, ਦਿਖਾਵਾਂਗੇ ਤੁਹਾਨੂੰ ਮਾਤਾ ਰਾਣੀ ਸਾਡੀਆਂ।
ਮੈਂ ਜਾਣਾ 5 ਵਜੇ, ਸੈਲ ਨਹੀਂ ਲੇਟ ਹੋ ਜਾਣਾ ਉੱਠਣ ਚ, ਹੋਰ ਤਾਂ ਕੁਛ ਨਹੀਂ। ਮੰਮਾ, ਉੱਥੇ ਉਹ ਵੀ ਹੁੰਦਾ ਨਾ ਮੁਰਗੀ ਦਾ ਗੋਲਾ ਜਾਂ ਉਹ ਕੀ ਹੁੰਦਾ ਮਤਲਬ?
ਹਾਂ, ਪਤਾ ਨਹੀਂ,
ਮੁਰਗੀ ਲਈ ਬੈਠੇ ਹੁੰਦਾ, ਖਾ ਲਈ ਬੈਠੇ ਹੁੰਦੇ, ਕੋਈ ਆਂਡਾ ਲਈ ਬੈਠਾ ਹੁੰਦਾ ਮੁਰਗੀ ਦਾ।
ਉਹ ਮਤਲਬ ਤਿੰਨ ਚਾਰ ਮੰਗਲਵਾਰ ਟੇਕਦੇ ਨੇ, ਪਰ ਆਪਾਂ ਇੱਕੋ ਹੀ ਟੇਕਦੇ ਆ, ਉਹ ਵੀ ਜਦੋਂ ਹੋਲੇ ਮਹੱਲੇ ਤੋਂ ਮੁੜ ਕੇ ਆਉਂਦੇ ਨੇ ਵਾਪਸੀ ਤੇ, ਬਸ ਆਹੀ ਮੱਥਾ ਟੇਕਦੇ ਆ ਇੱਕ ਮੰਗਲਵਾਰ ਦਾ। ਕਈਆਂ ਨੇ ਤਾਂ ਟੇਕ ਵੀ ਲਿਆ ਪਿਛਲੇ ਮੰਗਲਵਾਰ, ਪਰ ਅਸੀਂ ਨਹੀਂ ਟੇਕਿਆ ਸੀਗਾ, ਅਸੀਂ ਐਤਕੀ ਟੇਕਾਂਗੇ।
ਆਪਾਂ ਥੋੜੇ ਚਿਰ ਤੋਂ ਬਾਅਦ ਮਿਲਦੇ ਹਾਂ ਜਾਂ ਹਨਾ ਮੰਮਾ, ਜਾਂ ਕਚੋਰੀਆਂ ਲਾਉਣ ਲੱਗਾਂਗੇ। ਨਹੀਂ ਲੱਗ ਜਾ।
ਰੁਕ ਜਾ। ਮੌਸਮ ਬਹੁਤ ਸੋਹਣਾ ਹੋ ਗਿਆ, ਠੰਡੀ ਠੰਡੀ ਹਵਾ ਚੱਲ ਰਹੀ ਹੈ।
ਇਹ ਝੰਡਾ ਅੱਜ ਲਾਇਆ ਨਾ ਮੈਂ।
ਬਾਹਰ ਚੁੱਲ੍ਹੇ ਦਾ ਇੱਥੇ ਇਹੀ ਫਾਇਦਾ, ਹਵਾ ਹਾਰੇ ਬੈਠ ਕੇ ਬਣਾਓ ਜੋ ਕੁਛ
ਆ ਦੇਖੋ ਝੰਡਾ ਲਾਇਆ ਆ। ਆਹ ਕਿੱਧਰ ਦੇਖੋ।
ਹੁਣੇ ਨਾ ਦੋ ਕੁ ਠੰਡੇ ਹੁਣੇ ਕੱਢ ਲਾ, ਕੋਠੇ ਤੇ ਸਿੱਟ ਦੇ, ਫਿਰ ਉਹਦੇ ਵਿੱਚ ਪਾ ਦੇ ਕੈਨੀ 'ਚ ਦੋ ਕੁ,
ਕਹਿੰਦੀ ਫਿਰ ਉਹ ਕਹਿੰਦੀ ਕੱਢ ਕੇ ਫਿਰ
ਫਿਰ ਮੱਥਾ ਟੇਕਣ ਨੂੰ ਕੱਢ ਲਾ ਕੈਨੀ 'ਚ ਉਹਦੇ ਵਾਸਤੇ।
ਆਪਾਂ ਨਾ ਦੋ ਚਾਰ ਦਿਨਾਂ ਛੱਡਦਾ
ਇਹਦੇ ਵਿੱਚ ਰੱਖ ਲੈ, ਠੰਡੇ ਹੋ ਜਾਣਗੇ, ਕੌਲੀ 'ਚ ਰੱਖ ਲੈ, ਆਹ ਕੌਲੀ 'ਚ
ਕਿਹੜੀ ਬਾਕੀ ਹੁਣ ਪਾ ਦੇ।
ਪਾ ਲਾ, ਹੋ ਗਏ ਠੰਡੇ।
ਐ ਤਾਂ ਹੈਗਾ ਥੋੜ੍ਹਾ ਥੋੜ੍ਹਾ ਸਾਰਾ ਇੰਨੇ ਨਹੀਂ ਸ਼ਾਇਦ ਇੱਧਰ ਗਿਆ ਛੱਡ ਗਿਆ।
ਸਹਿਜ ਹੱਟੀ ਨੂੰ ਗਿਆ।
ਅੱਛਾ ਕੇ ਰੱਖਣਾ ਇਹਦੇ ਵਿੱਚ।
ਬਸ ਪਾ ਦੇ।
ਆ ਗਿਆ ਪਾਪਾ ਆ। ਹੂੰ ਸੈਰ ਕਾਤੇ ਗਿਆ?
ਦੋ ਤਾਂ ਮੈਂ ਸਕੂਟਰੀ ਤੇ ਗਿਆ। ਚੁੱਲ੍ਹੇ ਦਾ ਸੇਕ ਬਹੁਤ ਆ, ਬਾਹਰ ਰੱਖ ਦੇ ਉਹ ਕੁੱਤੇ ਨੂੰ। ਆਈ ਕੋਲੀ ਚ ਪਾ।
ਸਿਰ ਗਿੱਲਾ, ਮੇਰਾ ਪਾਣੀ ਨਿਕਲ ਗਿਆ। ਹਾਂ, ਖਾਸਾ ਲੈ ਆਇਆ ਬੜੀ ਮਾਮਾ, ਦੇਖ ਲਓ ਕਿੰਨਾ ਆਟਾ ਪਿਆ। ਮੈਂ ਪਾਵਾਂ ਚਮਚੇ ਨਾਲ ਪਾਈ ਚੱਲ ਮੰਮਾ, ਚਮਚੇ ਨਾਲ ਪਾ।
ਮਿਲ ਗਈ ਦਵਾਈ? ਦਵਾਈ ਮਿਲ ਗਈ?
ਉਹਦਾ 5-60 ਰੁਪਏ ਲੈ ਲੈ, ਇਹ ਵੱਢ ਲਾ ਥੋੜ੍ਹਾ ਜਿਹਾ।
ਕੀ ਹੋ ਗਿਆ? ਚਿੱਟੇ ਨੇ ਇਹਦੇ?
ਹੂੰ।
ਚਿੱਟੇ ਨੇ ਹੋ ਗਿਆ।
ਚਿੱਟੇ ਨੇ?
ਆਹੋ, ਪੱਕੇ ਨਹੀਂ ਅਜੇ?
ਕੱਚੇ ਨੇ ਹਜੇ।
ਸੇ ਘੱਟ ਆ, ਸੇ ਘੱਟ ਮਾਰਦਾ।
ਉਹ ਸੇਕ ਤਾਂ ਬਹੁਤ ਆ, ਫਿਰ ਜਾਲਣੇ ਥੋੜੇ ਨੇ, ਵਿੱਚੋਂ ਵੀ ਰਾੜਨੇ ਨੇ। ਜਾਣ ਕੇ ਘੱਟ ਰੱਖਿਆ ਹੋਇਆ ਤੇ ਵਿੱਚੋਂ ਕੱਚੇ ਰਹਿ ਜਾਣਗੇ ਨੇ।
ਹਨੇਰਾ ਹੋ ਗਿਆ ਨਾ।
ਹਨੇਰਾ ਮੈਂ ਨੇ ਤਾਂ ਸੱਚ ਪਾਣੀ ਵੀ ਪਿਲਾਉਣਾ ਡੰਗਰਾਂ ਨੂੰ ਹਾਲੇ।
ਲੈ ਮੈਂ ਸਾਈਕਲ ਦੇ ਨਾਲ ਬੁਲਾਇਆ ਮੈਂ ਲਾ।
ਪਿਆ ਪਿਲਾ ਕੇ ਪਾਣੀ ਪੀ ਲੈਣਗੀਆਂ ਫਿਰ ਤਾਂ।
ਨਹੀਂ।
ਉਹਨੂੰ ਥੱਲੇ ਤਾਰ ਦੀ ਦੂਈ ਬੈੜੀ ਨੂੰ।
ਹੈ ਤੂੰ ਹੱਥ ਕਿਉਂ ਗਿੱਲਾ ਕਰ ਲਿਆ?
ਉਹ ਫਿਰ ਲੈਣਾ ਨਹੀਂ ਹੱਥ ਨਾਲ। ਹਾਂ, ਨਹੀਂ, ਕੁਛ ਨਹੀਂ ਹੁੰਦਾ। ਕੋਈ ਗੱਲਾਂ ਬਾਤਾਂ ਚੱਲ।
ਮਿੱਤਰ, ਅੱਜ ਆਪਣੇ ਘਰ ਦੇ ਉੱਤੇ ਖਾਸੇ ਗੋਲ ਗੋਲ ਦਾ ਤਿੰਨ ਜਹਾਜ਼ ਘੁੰਮ ਰਹੇ ਸੀ ਗੋਲ ਗੋਲ ਨਾ ਮਾਮਾ।
ਪਤਾ ਨਹੀਂ ਕਾਹਤੇ ਆਏ ਸੀਗੇ ਅੱਜ।
ਹੋਰ ਤਾਂ ਧੂੰਆਂ ਨਹੀਂ ਗਿਆ ਹਨਾ, ਉਹਦੇ ਲਾਲ ਲਾਲ ਜਿਹਾ ਹੋ ਗਿਆ, ਲਾਲ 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 ਜਿਹਾ।
ਚਲੋ ਬਸ ਰੱਖ।
ਝੰਡਾ ਕਿਵੇਂ ਹਿੱਲ ਰਿਹਾ ਹਾਂ ਮੰਮੀ? ਦੇਖ ਝੰਡਾ ਕਿਵੇਂ ਹਿੱਲ ਰਿਹਾ। ਮਾਮਾ, ਐਂ ਤਾਂ ਨਹੀਂ ਡਿੱਗਦਾ ਹੁਣ ਝੰਡਾ ਨਾ, ਹਨਾ? ਪਹਿਲਾਂ ਡਿੱਗੇ, ਪਰ ਹੁਣ ਹਵਾ ਨੀ ਚੱਲਦੀ ਤਾਂ ਕਰਕੇ ਡਿੱਗਣਾ ਨੇ। ਪੱਕਾ ਮਿਸਤਰੀ ਵਾਲਾ ਜੁਗਾੜ ਲਾਇਆ ਹੋਇਆ ਨਾ।
ਲਓ ਜੀ, ਆਪਾਂ ਕੱਢ ਲਈ ਗੁਲਗੁਲੇ ਸਾਰੇ, ਕਿਉਂਕਿ ਟਾਈਮ ਲੱਗ ਜਾਣਾ, ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਤੇ ਤੁਹਾਨੂੰ ਕਚੌਰੀਆਂ ਬਣਾਉਣ ਲੱਗੇ ਮਿਲਾਂਗੇ। ਤੇ ਆਪਾਂ ਲੱਗੇ ਹਾਂ ਕਚੌਰੀਆਂ ਪਕਾਉਣ। ਸਰੋਂ ਦਾ ਤੇਲ ਪਾ ਲਈਏ, ਥੋੜ੍ਹੇ ਥੋੜ੍ਹੇ ਹੱਥ ਨੂੰ ਲਾ ਕੇ ਫਿਰ ਬਣਾਵਾਂਗੇ। ਇਹਦੇ ਨਾਲ ਨਾ ਮਸਾਲਾ ਨਹੀਂ ਬਾਹਰ ਨਿਕਲਦਾ ਹੈਗਾ। ਕਾਲਜ ਰੱਖ ਦੇਵਾਂ? ਇੱਥੇ ਬਹਿ ਜਾ ਤੂੰ। ਹੱਥ ਚੱਕ ਲੈ, ਹੱਥ ਚੱਕ ਲੈ ਸਹੀ।
ਓ
ਇਹਦੇ ਨਾਲ ਪਾਣੀ ਪੂਣੀ ਨਹੀਂ ਪੀਣਾ ਪੁੱਤ।
ਤਾਂ ਚੱਕ ਲਿਆ ਜਿਹੜਾ ਕੁਝ ਲੈ ਕੇ ਜਾਣਾ ਲਿਆ, ਉਹ ਚ ਪਾ ਦੇ।
ਕਿਹੜਾ ਹਾਂ।
ਉਹ ਕਾਹਦੇ
ਡੱਬੇ ਡੱਬੇ ਦੇ ਆਉਂਗਾ।
ਡੱਬਾ ਲਿਆ ਉੱਥੇ ਉਹਦਾ ਵੀ ਦੇਖਿਆ।
ਉਹੀ ਡੱਬੇ 'ਚ ਪਾ ਦੇ ਜਿਹੜਾ ਉਦੋਂ ਵਾਲਾ ਤੇ ਸਟੀਲ ਦਾ।
ਹੁਣ ਚੱਕ ਲੈ ਬਾਬੇ ਜਿਹੜਾ
ਲੈ ਉਹ ਨਾ ਜਾਣ ਮੁੜ।
ਹਲ ਬਣ ਜਾਂਦੇ।
ਕੱਲ੍ਹ ਲੜਾ ਕੇ ਆਉਣਾ ਮੇਰਾ ਮਿੰਟ। ਹੀਰੇ ਵਧੀਆ ਸਾਹਿਬ ਨੇ ਨਾ।
ਪਾਪਾ, ਦਵਾਈ ਲਿਆਂਦੀ ਕੇਲੇ ਵਾਲੀ?
ਹਾਂ।
ਕਿ
ਕੰਮ ਗਿਆ ਤੂੰ।
ਹਾਂ ਹਾਂ।
ਨਹੀਂ।
ਕੀ ਹੋਇਆ?
ਹਲੇ ਥੱਲੇ ਉੱਪਰ ਆਊਗੀ ਆਪੇ।
ਕੀ ਹੈ ਪਾਪੇ?
ਕੰਮ ਲੈ ਲੂਗਾ।
ਕੌਣ?
ਉਹ ਘਰ ਹੈਗਾ ਨਹੀਂ ਗਿਆ ਲੈਣ।
ਬੰਬੇ ਗਿਆ ਲੈਣ।
ਤੂੰ ਵੀ ਚੱਲ ਜਾਂਦਾ ਨਾ, ਤੂੰ ਵੀ ਦੇਖਾ ਬੰਬਾ।
ਭੈਣ ਤੇ
ਉਹ ਪੂਰੀਆਂ ਹੁੰਦੀਆਂ ਨੇ ਰਾਜੇ।
ਪੂਰਾ ਇੱਥੋਂ ਆਇਆ ਫੜ ਦੇ ਇੱਥੋਂ
ਨਾ ਬਾਲਣ ਹੈਗਾ ਪੂਰਾ ਚੱਲ ਜੂਗਾ।
ਹੈਗਾ ਹੈਗਾ, ਬਾਲਣ ਵਾਧੂ ਆ।
ਕਰੋ।
ਸਾਹਿਬਪ੍ਰੀਤ ਨੇ ਨਾ ਧਨੀਆ ਪਾਉਣ ਦਿੱਤਾ, ਨਾ ਪਿਆਜ਼ ਪਾਉਣ ਦਿੱਤਾ। ਬੋਲਦੀ ਹੈ, ਪਤਾ ਨਹੀਂ ਖੁੱਲੇ ਗਈ ਹੋਣੀ ਹੈ ਸਾਹਿਬ। ਦੇਖ ਕੇ ਜਸੂ ਤੂੰ।
ਦੇਖੀ ਮਾੜਾ ਹਲੇ।
ਤੂੰ ਚੱਲ ਚੱਲ ਜਾਈ ਨਾਲ। ਸੌਂਦਾ ਤਾਂ ਹੈਗਾ ਉਹ।
ਇਹ ਤੋਂ ਬਾਹਰ ਨਹੀਂ ਪਾਉਣਾ ਨਾ। ਅੰਦਰ ਗਿਆ।
ਤੁਸੀਂ ਬੰਦ ਕਰ ਦੇ।
ਦਾਦੀ ਤੂੰ ਕੀ ਕਰ ਦਿੰਦੀ ਆ?
ਪੱਕਾ ਕਰ ਦਿੰਦਾ।
ਲੈ ਲਓ ਪਤਾ ਮੰਮੀ।
ਹਾਂ।
ਉਹ ਮੱਝ ਖੋਲੀ ਗਈ ਦੀ, ਮੱਝ ਖੋਲੀ ਗਈ, ਉੱਤੇ ਕੋਡੇ ਪਾਣੀ ਡੁੱਲਣ ਲੱਗ ਗਿਆ ਖਾ ਤੋਂ ਸਾਰਾ ਟੈਂਕੀ ਐਨ ਖਤਮ ਹੋ ਗਈ।
ਹੁਣ ਚਲਾ ਕੇ ਆ?
ਹਾਂ।
ਚਲਾ ਦਿੱਤੀ ਟੈਂਕੀ?
ਹਾਂ।
ਮੱਝ ਬੰਨਤੀ?
ਗੇਟ ਬੰਦ ਬੰਦ ਕਰਤਾ।
ਮੱਝ ਬੰਨਤੀ?
ਹਾਂ, ਅੱਗੋਂ ਕਿੱਲਾ ਨਿਕਲ ਜਾਣਾ ਸੀ।
ਇੱਦਾਂ ਖੁੱਲ ਜਾਂਦੀਆਂ ਨੇ ਡੰਗਰਾਂ, ਪਤਾ ਨਹੀਂ ਲੱਗਦਾ ਹੈਗਾ, ਨਿਗਾਹ ਰੱਖਣੀ ਪੈਂਦੀ ਹੈ ਨਾ।
ਆ ਗਿਆ, ਖੋਲਤਾ।
ਜੈ ਖੋਲਤਾ।
ਬਾਬਾ ਕਹਿੰਦਾ ਖੋਲ ਦੇ।
ਖਾ ਕੇ ਦੇਖਦਾ ਸਵਾਦ ਵਧੀਆ, ਇੱਕ ਅੱਧੀ ਕੁ ਖਾ ਲਾ, ਬਹੁਤ ਜਾਣ ਲੱਗ ਗਈਆਂ ਨੇ।
ਕੋਈ ਨੀ।
ਖਾ ਲਾ।
ਆ ਗੋ ਖਾ ਖਾ। ਹੋ ਜੂਗਾ, ਹੋ ਜੂਗਾ।
ਆਪਣਾ ਬਲੌਗ ਇੱਥੇ ਤੱਕ ਹੀ ਸੀਗਾ। ਵੀਡੀਓ ਨੂੰ ਫੋਲੋ ਜ਼ਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।
ਮਰਾਠੇ ਦਾ ਮਕਾਨ। ਮੈਂ ਰੋਟੀ ਨਾ ਮਕਾਨ। ਮੰਮੀ ਰੋਟੀ ਦਾ ਮਕਾਨ।
ਨਹੀਂ, ਬੰਦ ਕਰ।
ਮੈਂ ਰੋਟੀ ਦਾ ਮਕਾਨ।
ਨਹੀਂ ਨਹੀਂ, ਲੋੜ ਹੀ ਨਹੀਂ।
ਬੰਦ ਕਰ ਦੇ।
ਬੰਦ ਕਰ। ਪਲੇਟ 'ਚ ਰੱਖ ਕੇ ਖਾ ਲਓ।
ਔਰ ਕੱਟ ਦੇ।
Hello guys.
ਦੰਗਾ ਦਾ ਪੈਸੇ ਦੇ।